Tegh Bahadur ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਸੋਰਠ ਮਹਲਾ ਨਾਵਾਂ। ਇਹ ਜਗ ਮੀਤ ਨ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਉ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾਡ ਸਭ ਭਾਗੇ। ਕਹੋ ਕਹਾਂ ਯਾ ਮਨ ਬਉਰੇ ਕੋ, ਇਨ ਸਿਉ ਨੇਹੁ ਲਗਾਇਓ। ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਜਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਇਹ ਪਾਵਨ ਬਚਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅੰਗ 633 ਉੱਪਰ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮੈਨੂੰ ਤੁਹਾਨੂੰ ਬਖਸ਼ਿਆ ਹੋਇਆ ਪਿਆਰ ਹੈ। ਆਓ ਇਸ ਪਾਵਨ ਬਚਨ ਦੀ ਵਿਚਾਰ ਗੁਰੂ ਚਰਨਾਂ ਵਿੱਚ ਗੁਰੂ ਓਟ ਆਸਰੇ ਸਦਕਾ ਸਾਂਝੀ ਕਰੀਏ। ਬੜੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਨੇ ਜੋ ਅੱਜ ਮੇਰੇ ਤੁਹਾਡੇ ਤੇ ਕਿਰਪਾ ਕੀਤੀ, ਸਾਹਿਬ ਜੀ ਕਹਿੰਦੇ ਇਸ ਸੰਸਾਰ ਦੀ ਤੁਹਾਨੂੰ ਅਸੀਂ ਅੱਜ ਬਹੁਤ ਵੱਡੀ ਗੱਲ ਸਮਝਾਉਣੇ ਆ। ਇਸ ਸੰਸਾਰ ਵਿੱਚ ਕੋਈ ਆਪਣਾ ਨਹੀਂ ਹੈ। ਮਹਾਰਾਜ ਜੀ ਕਹਿੰਦੇ ਜਿਹਨੂੰ ਤੁਸੀਂ ਵੇਖਦੇ ਪਏ ਹੋ ਇਹ ਆਪਣਾ ਆ, ਉਹ ਆਪਣਾ ਬਿਲਕੁਲ ਨਹੀਂ ਹੈ। ਜਦੋਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹੀਏ ਨਾ, ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਦਾ ਹੀ ਇੱਕ ਬਚਨ ਹੈ। ਸਾਹਿਬ ਜੀ ਕਹਿੰਦੇ ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਆ। ਕਹਿੰਦੇ ਆ ਜਿਹੜਾ ਤੇਰਾ ਤਨ ਹੈ ਨਾ, ਤੂੰ ਹੋਰ ਕਿਸੇ ਦੀ ਗੱਲ ਛੱਡ, ਇਹ ਵੀ ਤੇਰਾ ਆਪਣਾ ਨਹੀਂ ਹੈ। ਇਸ ਲਈ ਬਾਬਾ ਕਬੀਰ ਸਾਹਿਬ ਨੇ ਇੱਕ ਵਾਰ ਇਹ ਬੜੀ ਪਿਆਰੀ ਗੱਲ ਕਹੀ ਸੀ। ਕਹਿੰਦੇ ਸੱਜਣਾ, ਤੂੰ ਇਸ ਸੰਸਾਰ ਦੇ ਵਿੱਚ ਜਿੰਨਾ ਮਰਜ਼ੀ ਜੁੜ ਕੇ ਦੇਖ ਲੈ, ਤੈਨੂੰ ਅਸੀਂ ਆਪਣੀ ਉਮਰ ਦਾ ਤਜਰਬਾ ਦੱਸਦੇ ਹਾਂ। ਉਹ ਜਦੋਂ ਆਪਣਾ ਤਜਰਬਾ ਸਾਂਝਾ ਕਰਦੇ, ਉਹ ਕਹਿੰਦੇ ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜ੍ਹਾਏ। ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ। ਕਹਿੰਦੇ ਇੱਥੇ ਕੋਈ ਕਿਸੇ ਦਾ ਨਹੀਂ ਹੈ। ਮੈਂ ਤੇ ਜਗਤ ਦੇ ਵਿੱਚ ਢੋਲ ਢਮੱਕੇ ਡੰਕੇ ਦੀ ਚੋਟ ਦੇ ਉੱਪਰ ਇਹ ਜਾਣ ਕੇ ਸਮਝ ਕੇ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਹਾਂ। ਮਹਾਰਾਜ ਅੱਜ ਇੱਥੇ ਕਿਰਪਾ ਕਰਦੇ, ਕਹਿੰਦੇ ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਮਹਾਰਾਜ ਜੀ ਕਹਿੰਦੇ ਇਸ ਸੰਸਾਰ ਵਿੱਚ ਕੋਈ ਤੁਹਾਡਾ ਮਿੱਤਰ ਨਹੀਂ ਹੈ। ਮਿੱਤਰ ਦੀ ਨਿਸ਼ਾਨੀ ਹੁੰਦੀ ਹੈ, ਉਹ ਜਿੱਥੇ ਤੁਹਾਡੇ ਸੁੱਖ ਵਿੱਚ ਸ਼ਾਮਲ ਹੁੰਦਾ, ਉਹ ਤੁਹਾਡੇ ਦੁੱਖ ਵਿੱਚ ਵੀ ਸ਼ਾਮਲ ਹੁੰਦਾ ਆ। ਪਰ ਦੁਨੀਆ ਵਿੱਚ ਕੀ ਏ, ਸੁੱਖ ਵੇਲੇ ਤੇ ਸਾਰੇ ਇਕੱਠੇ ਹੋਣਗੇ ਵੀ ਅਸੀਂ ਤੇਰੇ ਆਪਣੇ ਆ, ਅਸੀਂ ਤੇਰੇ ਬਹੁਤ ਖਾਸ ਆ। ਪਰ ਜਦੋਂ ਪੈਂਦੀ ਏ ਬਿਪਤਾ, ਕੋਈ ਪੈਂਦੀ ਮੁਸੀਬਤ, ਚਾਹੇ ਉਹ ਸਰੀਰਕ ਹੋਵੇ, ਚਾਹੇ ਮਾਨਸਿਕ ਹੋਵੇ, ਜਾਂ ਕਿਸੇ ਵੀ ਤਰੀਕੇ ਨਾਲ ਬਾਹਰੋਂ ਦੁਨਿਆਵੀ ਤੌਰ 'ਤੇ ਕਿਸੇ 'ਤੇ ਕੋਈ ਐਲੀਗੇਸ਼ਨ ਬਦਨਾਮੀ ਦੇ ਹੋਰ ਕਿਸੇ ਤਰੀਕੇ ਨਾਲ ਲੱਗ ਜਾਣ, ਫਿਰ ਸਾਰੀ ਦੁਨੀਆ ਛੱਡ ਜਾਂਦੀ ਹੈ। ਮੈਂ ਪਿਛਲੇ ਦਿਨ ਨਾ ਇੱਕ ਬੱਚੀ ਏ ਕੋਈ, ਮੈਂ ਨਾਮ ਤੇ ਨਹੀਂ ਉਹਦਾ ਜਾਣਦਾ, ਉਹਨੇ ਕਿਸੇ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ। ਉਹ ਕਹਿੰਦੀ ਮੇਰੀ ਮਾਂ ਕਹਿੰਦੀ ਹੈ ਕਿ ਮੈਂ ਆਪਣੀ ਧੀ ਨੂੰ ਉੱਥੇ ਵਿਆਹੁਣਾ ਆ ਜਿੱਥੇ ਲੜਕੇ ਕੋਲ ਘੱਟੋ ਘੱਟ 500 ਕਰੋੜ ਰੁਪਏ ਦੀ ਜਾਇਦਾਦ ਹੋਵੇ। ਹੁਣ ਉਹਨੂੰ ਲੋਕਾਂ ਨੇ ਬੜਾ ਮਾੜਾ ਚੰਗਾ ਕਿਹਾ ਵੀ ਇਹ ਕੁੜੀ ਗਲਤ ਬੋਲਦੀ, ਚੰਗਾ ਬੋਲਦੀ। ਮੈਂ ਸੱਚੀ ਉਹਦਾ ਨਾਂ ਨਹੀਂ ਜਾਣਦਾ ਗਾ ਵੀ ਉਹ ਕੌਣ ਹੈ ਕੌਣ ਨਹੀਂ ਵਿਚਾਰੀ, ਪਰ ਉਹਨੂੰ ਜਿਵੇਂ ਦੁਨੀਆ ਨੇ ਮਾੜਾ ਚੰਗਾ ਕਿਹਾ। ਤੇ ਮੈਂ ਇੱਕ ਗੱਲ ਤੋਂ ਹੈਰਾਨ ਸਾਂ ਵੀ ਜਦੋਂ ਅਸੀਂ ਆਪਣੀਆਂ ਧੀਆਂ ਵਿਆਹੁੰਦੇ ਹਾਂ, ਮੰਨ ਕੇ ਚੱਲੋ ਕਿਸੇ ਬੰਦੇ ਕੋਲ 100 ਏਕੜ ਜ਼ਮੀਨ ਆ, ਕੀ ਉਹ ਆਪਣੀ ਧੀ 5 ਕਿੱਲਿਆਂ ਵਾਲੇ ਨਾਲ ਵਿਆਹੇਗਾ? ਜਿਸ ਬੰਦੇ ਕੋਲ ਆਪਣੇ 100 ਕਰੋੜ ਰੁਪਏ ਦੀ ਪ੍ਰਾਪਰਟੀ ਏ, ਕੀ ਉਹ 50,000 ਜਾਂ 5,000 10,000 ਤੇ ਨੌਕਰੀ ਕਰਨ ਵਾਲੇ ਬੰਦੇ ਨਾਲ ਆਪਣੀ ਧੀ ਜਾਂ ਭੈਣ ਵਿਆਹੇਗਾ? ਨਹੀਂ ਨਾ। ਅਸੀਂ ਕੀ ਕਹਿੰਦੇ ਹਾਂ ਵੀ ਸਾਡੀਆਂ ਜਿਹੜਾ ਸਾਡਾ ਆ ਨਾ, ਉਹ ਤੇ ਦੁਨੀਆ ਦੇ ਵਿੱਚ ਕਰੇ ਰਾਜ, ਪਰ ਜਦੋਂ ਕੋਈ ਦੂਸਰੀ ਧੀ ਜਾਂ ਕੋਈ ਭੈਣ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ ਕਿ ਮੇਰਾ ਸੋਹਣਾ ਘਰ ਹੋਵੇ, ਮੇਰਾ ਪਰਿਵਾਰ ਜਿੱਥੇ ਮੈਂ ਜਾਣਾ ਆ, ਵੀ ਮੈਨੂੰ ਪੈਸੇ ਖੁਣੋਂ ਤੇ ਕੋਈ ਤੰਗੀ ਪੇਚੀ ਨਾ ਆਵੇ, ਅਸੀਂ ਉਹਨੂੰ ਦੁਨੀਆ ਦੇ ਵਿੱਚ ਬਦਨਾਮ ਕਰਦੇ ਹਾਂ। ਕਿਉਂ? ਦੁਨੀਆ ਕਿਸੇ ਦਾ ਸੁੱਖ ਵੇਖ ਕੇ ਨਹੀਂ ਖੁਸ਼ ਹੁੰਦੀ, ਦੁੱਖ ਵੇਖ ਕੇ ਇਹ ਤਾੜੀਆਂ ਮਾਰਦੇ ਨੇ। ਇਹ ਦੁਨੀਆ ਦਾ ਇੱਕ ਸੁਭਾਅ ਆ। ਮਹਾਰਾਜ ਇਸੇ ਲਈ ਮੈਨੂੰ ਤੁਹਾਨੂੰ ਕਹਿੰਦੇ, ਮਹਾਰਾਜ ਜੀ ਕਹਿੰਦੇ ਤੁਸੀਂ ਨਾ ਆਪਣਾ ਜਿਹੜਾ ਅੰਦਰ ਦਾ ਆਨੰਦ ਆ, ਜਿਹੜਾ ਖੇੜਾ ਆ, ਮਹਾਰਾਜ ਕਹਿੰਦੇ ਲੁਕੋ ਕੇ ਰੱਖਿਆ ਕਰੋ। ਉਹਦਾ ਕਾਰਨ ਇੱਕੋ ਹੀ ਹੈ, ਦੁਨੀਆ ਤੁਹਾਡੇ ਦੁੱਖ ਨੂੰ ਬਰਦਾਸ਼ਤ ਕਰ ਲੇਗੀ, ਤੁਹਾਡੇ ਸੁੱਖ ਨੂੰ ਬਰਦਾਸ਼ਤ ਨਹੀਂ ਕਰੇਗੀ। ਅੱਜ ਜਿੰਨੇ ਦੁਨੀਆ ਦੇ ਵਿੱਚ ਸੁਖੀ ਨੇ, ਤੁਸੀਂ ਵੇਖੋ ਵਿਚਾਰੇ ਬਿਨਾਂ ਗੱਲੋਂ ਹੀ ਈਰਖਾ ਦੇ, ਬਿਨਾਂ ਗੱਲੋਂ ਹੀ ਨਫ਼ਰਤ ਦੇ ਸ਼ਿਕਾਰ ਨੇ।
ਪਰ ਕਹਾਣੀ ਬੜੀ ਅਜੀਬੋ ਗਰੀਬ ਹੈ। ਸਾਹਿਬ ਕਿਰਪਾ ਕਰਦੇ, ਮਹਾਰਾਜ ਜੀ ਕਹਿੰਦੇ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਮਹਾਰਾਜ ਜੀ ਕਹਿੰਦੇ ਸਾਰਾ ਸੰਸਾਰ ਆਪਣੇ ਸੁੱਖਾਂ ਨਾਲ ਚੁੰਬੜਿਆ ਹੋਇਆ ਆ, ਪਰ ਦੁੱਖ ਵਿੱਚ ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਇਹਦਾ ਕਾਰਨ ਇਹ ਹੈ, ਦੁੱਖ ਵਿੱਚ ਸਾਨੂੰ ਆਪਣੇ ਕੋਲੋਂ ਕੁਝ ਕਿਸੇ ਨੂੰ ਦੇਣਾ ਪੈਂਦਾ ਆ। ਸੁੱਖ ਵਿੱਚ ਤੇ ਮਿਲਣਾ ਹੀ ਆ, ਜਾਵਾਂਗੇ ਮਠਿਆਈ ਮਿਲੇਗੀ, ਸਰੋਪੇ ਮਿਲਣਗੇ, ਕੱਪੜੇ ਮਿਲਣਗੇ। ਦੁੱਖ ਵਿੱਚ ਹੁਣ ਆਪਣੀ ਜੇਬ ਦੇ ਵਿੱਚੋਂ ਪੈਸੇ ਕੱਢਣੇ ਪੈਣਗੇ, ਹਮਦਰਦੀ ਰੱਖਣੀ ਪਏਗੀ। ਅਗਲਾ ਪਰੇਸ਼ਾਨ ਆ, ਫਿਰ ਵੀ ਉਹਦੀ ਗੱਲ ਗੌਰ ਨਾਲ ਸੁਣਨੀ ਪਏਗੀ। ਤੇ ਮਹਾਰਾਜ ਜੀ ਰਹਾਉ ਦੇ ਬੰਦ ਤੋਂ ਬਾਅਦ ਕਿਰਪਾ ਕਰਦੇ, ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉ ਲਾਗੇ। ਮਹਾਰਾਜ ਜੀ ਕਹਿੰਦੇ ਔਰਤ ਹੋਵੇ, ਔਰਤ ਘਰ ਵਾਲੀ, ਮਹਾਰਾਜ ਜੀ ਕਹਿੰਦੇ ਤੇਰਾ ਪੁੱਤਰ ਹੋਵੇ, ਤੇਰੇ ਮਿੱਤਰ ਹੋਣ, ਜਾਂ ਤੇਰੇ ਆ ਜਿਹੜੇ ਸੰਬੰਧੀ ਨੇ ਰਿਸ਼ਤੇਦਾਰ, ਮਹਾਰਾਜ ਕਹਿੰਦੇ ਇਹ ਸਭ ਪੈਸੇ ਦੇ ਯਾਰ ਨੇ। ਇਹ ਤੇਰੇ ਕੋਲ ਪੈਸਾ ਹੈ ਤੇ ਤੇਰੇ ਰਿਸ਼ਤੇਦਾਰ ਨੇ, ਜੇ ਨਹੀਂ ਹੈ ਤੇ ਇਹ ਤੇਰੇ ਕੋਈ ਰਿਸ਼ਤੇਦਾਰ ਨਹੀਂ ਹੈ। ਜਿਨ੍ਹਾਂ ਕੋਲ ਚਾਰ ਛਿੱਲੜ ਹੈਗੇ ਨੇ, ਤੁਸੀਂ ਸੋਚੋ ਜਿਹੜੇ ਸਾਡੇ ਗਰੀਬ ਰਿਸ਼ਤੇਦਾਰ ਨੇ, ਅਸੀਂ ਉਹਨਾਂ ਦੀ ਕਿੰਨੀ ਕੁ ਬਾਂਹ ਫੜੀਏ। ਮੰਨ ਕੇ ਚੱਲੋ ਸਾਡਾ ਸੱਕਾ ਭਰਾ ਹੀ ਹੋਵੇ, ਸਾਡੇ ਤੋਂ ਬਹੁਤ ਪਿੱਛੇ ਰਹਿ ਗਿਆ, ਅਸੀਂ ਕਿੰਨੀ ਕੁ ਉਹਦੀ ਬਾਂਹ ਫੜਦੇ ਹਾਂ। ਅਸੀਂ ਕਹਿੰਦੇ ਜੇ ਇਹ ਧੱਕੇ ਖਾਂਦਾ, ਇਹ ਮਿਹਨਤ ਨਹੀਂ ਕਰਦਾ, ਤੇ ਲੋਕਾਂ ਨੂੰ ਅਸੀਂ ਇਹ ਉਪਦੇਸ਼ ਦਿੰਦੇ ਹਾਂ, ਗਿਆਨ ਵੰਡਦੇ ਹਾਂ ਜੀ ਤੁਸੀਂ ਸਮਾਜ ਭਲਾਈ ਦੇ ਕੰਮ ਕਰਿਆ ਕਰੋ। ਉਹ ਸਮਾਜ ਵਿੱਚ ਤੇਰਾ ਭਰਾ ਵੀ ਏ, ਤੇਰਾ ਕੋਈ ਤਾਇਆ ਚਾਚਾ ਵੀ ਏ, ਤੇਰਾ ਆਪਣਾ ਵੀ ਆ। ਸਮਾਜ ਇਹ ਥੋੜ੍ਹਾ ਵੀ ਤੁਸੀਂ ਪੰਜਾਬ ਬੈਠੇ ਤਾਂ ਉਹ ਕੇਰਲਾ ਵਾਲਿਆਂ ਦੀ ਸਹਾਇਤਾ ਕਰੀ ਜਾਓ। ਮਤਲਬ ਇਹ ਆ ਜਿਹੜਾ ਤੁਹਾਡੇ ਕੋਲ ਉਹਦੀ ਵੀ ਤੇ ਸਹਾਇਤਾ ਕੀਤੀ ਜਾ ਸਕਦੀ ਹੈ। ਹੋ ਸਕਦਾ ਕੇਰਲਾ ਵਾਲਾ ਤੁਹਾਨੂੰ ਭੁੱਲ ਜਾਏ, ਪਰ ਤੁਹਾਡਾ ਭਰਾ ਤੁਹਾਨੂੰ ਨਹੀਂ ਭੁੱਲੇਗਾ। ਪਰ ਹੈ ਜਿੰਨਾ ਦੁਨੀਆ ਦੇ ਵਿੱਚ ਰਿਸ਼ਤਾ ਨਾਤਾ ਇਹ ਪੈਸੇ ਦੇ ਸਿਰ ਤੇ ਆ। ਸਾਹਿਬ ਜੀ ਦਾ ਇੱਕ ਬਚਨ ਹੈ ਮਹਾਰਾਜ ਦਾ ਬਾਣੀ ਦੇ ਵਿੱਚ, ਮਹਾਰਾਜ ਜੀ ਕਹਿੰਦੇ ਕਾਮਣ ਲੋੜੈ ਸੋਇਨਾ ਰੂਪਾ, ਮਿੱਤਰ ਲੋੜੇਨ ਸੁਖਾ ਦਾਤਾ। ਮਹਾਰਾਜ ਜੀ ਕਹਿੰਦੇ ਜਿਹੜੀ ਔਰਤ ਹੈ ਨਾ, ਇਹ ਪੈਸਾ ਚਾਹੁੰਦੀ, ਚਾਂਦੀ ਚਾਹੁੰਦੀ, ਸੋਨਾ ਚਾਹੁੰਦੀ ਘਰ ਵਾਲੇ ਤੋਂ, ਚਾਹੁੰਦੀ ਵੀ ਨਾ ਕਾ ਕੱਪੜੇ ਲੈ ਕੇ ਦਿਓ, ਪਤਾ ਲੱਗ ਜੂਗਾ ਘਰ ਵਾਲੀ ਕਿੰਨਾ ਕੁ ਪਿਆਰ ਕਰਦੀ ਹੈ। ਹਾਂ, ਜੇ ਤੁਸੀਂ ਆਖੋਗੇ ਨਹੀਂ ਜੀ ਸਾਡਾ ਨਹੀਂ ਇਹ ਸੁਭਾਅ ਹੈਗਾ, ਹੁਣ ਕਈਆਂ ਨੇ ਕਥਾ ਸੁਣਨੀ, ਵੇਖੋ ਕੋਈ ਇੱਕ ਅੱਧੀ ਚੰਗੀ ਰੂਹ ਹੈਗੀ ਏ ਤੇ ਮੁਬਾਰਕ ਆ। ਇਹ ਤੇ ਰੱਬ ਹੋਣਾ ਆਪ ਇਸ ਸ੍ਰਿਸ਼ਟੀ ਵਿੱਚ ਬੈਠਾ ਆ, ਉਹ ਚੋਰ ਵਿੱਚ ਵੀ ਸਾਧ ਵਿੱਚ ਵੀ, ਹੁਣ ਰੰਗ ਨਹੀਂ ਹੁੰਦੇ। ਇਹ ਨਹੀਂ ਕਿ ਸਾਰਾ ਸੰਸਾਰ ਮਾੜਾ ਆ, ਮਾੜਾ ਨਹੀਂ ਹੈ, ਪਰ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਮਹਾਰਾਜ ਜੀ ਕਹਿੰਦੇ ਇਹ ਸਾਰੇ ਪੈਸੇ ਨਾਲ ਜੁੜੇ ਹੋਏ ਨੇ। ਫਿਰ ਅੱਗੇ ਕਿਰਪਾ ਕਰਦੇ, ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ। ਮਹਾਰਾਜ ਜੀ ਕਹਿੰਦੇ ਜਦੋਂ ਇਹ ਆਪਣੇ ਨਾਲ ਵਾਲੇ ਕੋਲ ਵੇਂਦੇ ਵੇਂਦੇ ਕੋਲ ਹੁਣ ਪੈਸਾ ਨਹੀਂ ਹੈ, ਜਾਂ ਇਹਦੀ ਦੁਨੀਆ 'ਚ ਕਿਤੇ ਤਰੀਕੇ ਨਾਲ ਬਦਨਾਮੀ, ਮਹਾਰਾਜ ਜੀ ਕਹਿੰਦੇ ਸਭ ਨੇੜੇ ਰਹਿਣ ਵਾਲੇ ਖਹਿੜਾ ਛਡਾ ਜਾਂਦੇ, ਉਹ ਭੱਜ ਜਾਂਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਕਿਤੇ ਮੈਨੂੰ ਕੋਈ ਕੰਮ ਨਾ ਕਹਿ ਦੇ। ਯਾਦ ਰੱਖਣਾ, ਕਿਸੇ ਵੀ ਬੰਦੇ ਤੇ ਹਮੇਸ਼ਾ ਇੱਕੋ ਜਿਹਾ ਸਮਾਂ ਨਹੀਂ ਰਹਿੰਦਾ ਹੁੰਦਾ, ਦਿਨ ਬਦਲਦਿਆਂ ਦੀ ਦੇਰ ਨਹੀਂ ਲੱਗਦੀ। ਮੈਂ ਇੱਕ ਦਿਨ ਪੜ੍ਹ ਰਿਹਾ ਸਾਂ ਇੱਕ ਲੇਖ, ਇੱਕ ਬੰਦੇ ਦਾ ਆਪਣੇ ਪਿੰਡ ਦੇ ਵਿੱਚ ਕਿਸੇ ਕੁੜੀ ਦੇ ਨਾਲ ਮਸਲਾ ਉਲਝ ਗਿਆ, ਨੌਜਵਾਨ ਮੁੰਡੇ ਦਾ।
ਉਹ ਮੁੰਡਾ ਕਹਿੰਦਾ ਮੈਂ ਕੁੜੀ ਨਾਲ ਵਿਆਹ ਕਰਾਉਣਾ ਆ। ਉਹ ਪਿੰਡ ਵਾਲਿਆਂ ਨੇ ਉਹਦੇ ਪਰਿਵਾਰ ਨੂੰ, ਉਹ ਕੁੜੀ ਵਾਲਿਆਂ ਨੇ ਕੁੜੀ ਤੇ ਵਿਆਹ ਦਿੱਤੀ। ਮੁੰਡੇ ਨੂੰ ਉਹਨਾਂ ਨੇ ਪਿੰਡ ਚੋਂ ਕੱਢ ਦਿੱਤਾ, ਲਿਖ ਲਿਖਾ ਕਰਕੇ ਵੀ ਸਾਡੇ ਪਿੰਡ ਨਹੀਂ ਵੜ ਸਕਦਾ। ਭਲੇ ਜ਼ਮਾਨਿਆਂ ਦੀ ਇਹ ਗੱਲ ਆ, ਅੱਜ ਤੋਂ 30-35 ਸਾਲ ਪੁਰਾਣੀ ਗੱਲ ਹੈ। ਉਹਨਾਂ ਕੱਢ ਦਿੱਤਾ, ਉਹ ਮੁੰਡਾ ਸ਼ਹਿਰ ਚਲਾ ਗਿਆ। ਪਹਿਲਾਂ ਤਾਂ ਦਿਹਾੜੀ ਦੱਪਾ ਕਰਦਾ ਰਿਹਾ, ਫਿਰ ਉਹਨੇ ਪੜ੍ਹਾਈ ਕੀਤੀ ਹੋਈ ਸੀ +2 ਤੱਕ, ਭਲਿਆਂ ਜ਼ਮਾਨਿਆਂ 'ਚ ਉਹ ਪੜ੍ਹਿਆ ਸੀ। ਉਹਨੇ ਗਾਂਹ ਨਾ UPSC ਦਾ ਟੈਸਟ ਕਲੀਅਰ ਕਰਨਾ ਸ਼ੁਰੂ ਕੀਤਾ, ਐਗਜ਼ਾਮ ਦੀ ਤਿਆਰੀ ਕੀਤੀ। ਰੱਬ ਦੀ ਕਿਰਪਾ ਸੀ, ਉਹ ਟੈਸਟ ਕਲੀਅਰ ਕਰ ਗਿਆ। ਜਦੋਂ ਉਹ ਟੈਸਟ ਕਲੀਅਰ ਕਰ ਗਿਆ, ਹੁਣ ਸੁਭਾਵਿਕ ਉਹ ਤਾਂ ਵੱਡਾ ਅਫਸਰ ਬਣੇਗਾ। ਜਦੋਂ ਉਹ ਅਫਸਰ ਬਣਿਆ, ਉਹ ਫਿਰ ਆਪਦੇ ਪਿੰਡ ਆਇਆ। ਜਿਹੜੇ ਪਿੰਡ ਵਾਲੇ ਵੀ ਪਹਿਲਾਂ ਕਹਿੰਦੇ ਸਨ ਵੀ ਤੂੰ ਆਹ ਗੁਨਾਹ ਕੀਤਾ, ਵੀ ਤੇਰਾ ਕਿਸੇ ਬੱਚੀ ਨਾਲ ਮਸਲਾ ਸੀਗਾ, ਤੈਨੂੰ ਅਸੀਂ ਪਿੰਡ ਤੋਂ ਵੀ, ਹੁਣ ਉਹਦੇ ਅੱਗੇ ਫੁੱਲਾਂ ਦੇ ਹਾਰ ਲੈ ਕੇ ਖੜ੍ਹੇ ਆ। ਤੇ ਉਹਨੇ ਅੱਗੋਂ ਬੜਾ ਸੋਹਣਾ ਕਿਹਾ, ਕਹਿੰਦਾ ਤੁਸੀਂ ਮੈਨੂੰ ਨਹੀਂ ਫੁੱਲਾਂ ਦੇ ਹਾਰ ਲੈ ਕੇ ਖਲੋਤੇ, ਮੇਰੀ ਤਾਕਤ ਨੂੰ, ਮੇਰੇ ਰੁਤਬੇ ਨੂੰ ਤੇ ਮੇਰੇ ਤੋਂ ਜਿਹੜਾ ਤੁਹਾਡੇ ਅੰਦਰ ਡਰ ਬੈਠਾ ਨਾ ਵੀ ਹੁਣ ਸਾਨੂੰ ਇਸ ਬੰਦੇ ਤੱਕ ਕੰਮ ਜੇ ਪੈ ਗਿਆ ਤੇ ਜੇ ਇਹਦਾ ਸਤਿਕਾਰ ਨਾ ਕੀਤਾ ਤੇ ਸਾਨੂੰ ਵੱਢ ਮਾਰੇਗਾ। ਕਹਾਣੀ ਇਹੀ ਹੈ, ਜਦੋਂ ਤੁਹਾਡੇ ਕੋਲ ਕੁਝ ਨਹੀਂ ਹੈ, ਤੁਹਾਡੇ ਆਪਣੇ ਤੁਹਾਡੇ ਤੋਂ ਖਹਿੜਾ ਛਡਾਉਣਾ ਚਾਹੁੰਦੇ ਆ। ਜਬ ਹੀ ਨਿਰਧਨ ਦੇਖੋ ਨਰ ਕੋ ਸੰਗ ਛਾੜ ਸਭ ਭਾਗੇ। ਫਿਰ ਮਹਾਰਾਜ ਜੀ ਅੱਗੇ ਬੜੇ ਪਿਆਰ ਨਾਲ ਸਮਝਾਉਂਦੇ, ਕਹੋ ਕਹਾਂ ਯਾ ਮਨ ਬੋਰੇ ਕਹੋ, ਇਨ ਸਿਉ ਨੇਹੁ ਲਗਾਇਓ। ਮਹਾਰਾਜ ਜੀ ਕਹਿੰਦੇ ਸੀ ਮਨ ਨੂੰ ਕਹਿ ਰਹੇ ਆ, ਮਨਾ ਦੇਖ ਆ ਜਿੰਨੇ ਵੀ ਤੇਰੇ ਨੇੜੇ ਨੇ ਨਾ, ਇਹਨਾਂ ਨਾਲ ਬਾਹਲਾ ਮਨ ਨਾ ਲਾਇਆ ਕਰ। ਕਹਿੰਦੇ ਕਹਿ ਕਹਿ ਕੇ ਥੱਕ ਗਏ ਆ। ਕਾਰਨ ਕਹਿੰਦੇ ਦੀਨਾਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ। ਕਹਿੰਦੇ ਉਹ ਰੱਬ ਹੈਗਾ ਦੀਨਾਂ ਦਾ ਨਾਥ, ਗਰੀਬਾਂ ਦਾ ਮਾਲਕ, ਸਾਰੇ ਤੇਰੇ ਡਰ ਦੂਰ ਕਰਨ ਵਾਲਾ ਆ। ਪਰ ਤੂੰ ਪਰਿਵਾਰ ਪਿੱਛੇ ਲੱਗ ਕੇ ਉਹਨਾਂ ਨੂੰ ਹੀ ਭੁਲਾ ਰੱਖਿਆ ਤੇ ਪਰਿਵਾਰ ਪਿੱਛੇ ਲੱਗ ਕੇ ਰੱਬ ਦੀ ਬੰਦਗੀ ਨਹੀਂ ਕਰਦਾ। ਫਿਰ ਕਹਿੰਦੇ ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ। ਮਹਾਰਾਜ ਜੀ ਕਹਿੰਦੇ ਇਹ ਹੈਗਾ ਕੁੱਤੇ ਦੀ ਨਿਆਈ ਮਨ। ਬੜਾ ਸਮਝਾਇਆ, ਬੜਾ ਸਮਝਾਇਆ, ਨਹੀਂ ਸਮਝਦਾ, ਇਹਦੇ ਗੱਲ ਖਾਨੇ ਨਹੀਂ ਪੈਂਦੀ। ਮਹਾਰਾਜ ਜੀ ਕਹਿੰਦੇ ਇਹ ਗੱਲ ਸੁਣ ਕੇ ਰਾਜੀ ਨਹੀਂ ਹੈ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ। ਫਿਰ ਇੱਕ ਤਰਲਾ ਹੈਗਾ, ਮਹਾਰਾਜ ਜੀ ਕਿਰਪਾ ਕਰੋ, ਤੁਹਾਡਾ ਨਾਮ ਲੈਂਦੇ ਹਾਂ ਥੋੜ੍ਹਾ ਬਹੁਤਾ, ਸਵੇਰ ਦਾ ਨਿਤਨੇਮ ਹੋ ਜਾਂਦਾ, ਸ਼ਾਮ ਦਾ ਹੋ ਜਾਂਦਾ, ਨਹੀਂ ਹੈ, ਹੋਰ ਤੇ ਜ਼ਿਆਦਾ ਤਾਂ ਨਹੀਂ ਕਰਦੇ। ਬਸ ਕਹਿੰਦੇ ਰੱਬਾ ਇਹਦੀ ਲੱਜ ਪੱਤ ਰੱਖ। ਮੈਂ ਕਦੇ ਕਦੇ ਗੁਰਦੁਆਰੇ ਲੰਘਦਾ ਟੱਪਦਾ ਆ ਜਾਂਦਾ, ਮੈਨੂੰ ਤੇ ਮਹਾਰਾਜ ਇੰਨੀ ਕਾਹਲੀ ਹੁੰਦੀ ਏ, ਗੁਰਦੁਆਰੇ ਵਾਲਿਆਂ ਨੇ ਲਿਖ ਕੇ ਲਾਇਆ ਹੁੰਦਾ ਵੀ ਜਰਾਬਾਂ ਲਾਹ ਕੇ ਪੈਰ ਧੋ ਕੇ ਗੁਰਦੁਆਰੇ ਜਾਓ, ਪਰ ਮੇਰੇ ਕੋਲ ਮਹਾਰਾਜ ਜਰਾਬਾਂ ਲਾਹੁਣ ਦਾ ਵੀ ਟਾਈਮ ਨਹੀਂ ਹੁੰਦਾ, ਪਰ ਤੂੰ ਮੇਰੀ ਲੱਜ ਪੱਤ ਰੱਖ ਲਈਂ। ਤੇ ਰੱਬ ਜ਼ਰੂਰ ਲੱਜ ਪੱਤ ਰੱਖਦਾ ਹੈ। ਸਤਿਗੁਰੂ ਰੱਖਦੇ ਨੇ, ਬੰਦੇ ਰੱਖਣ ਨਾ ਰੱਖਣ, ਸਭ ਕਿਰਪਾ ਕਰਨ। ਮਹਾਰਾਜ ਜੀ ਦਾ ਇਹ ਪਾਵਨ ਉਪਦੇਸ਼ ਮੈਂ ਤੁਸੀਂ ਕਮਾ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ, ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।